ਇਨਸਾਨੀਅਤ ਨੂੰ ਸ਼ਰਮਸਾਰ ਕਰ ਦੇਣ ਵਾਲੀਆਂ ਬਹੁਤ ਸਾਰੀਆਂ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀਆਂ ਨੇ, ਪਰ ਮਾਮਲਾ ਜੋ ਅਸੀਂ ਤੁਹਾਨੂੰ ਦੱਸਣ ਜਾ ਰਹੇ ਹਾਂ ਮਾਛੀਵਾੜਾ ਸਾਹਿਬ ਦੇ ਨੇੜਲੇ ਪਿੰਡ ਸਹਿਜੋ ਮਾਜਰਾ ਦਾ ਹੈ। ਦੱਸ ਦਈਏ ਕਿ ਇੱਥੇ ਸ਼ੀਤਲਾ ਮਾਤਾ ਮੰਦਿਰ ਦੇ ਵਿੱਚ ਚੋਰਾਂ ਦੇ ਵੱਲੋਂ ਮੰਦਿਰ ਵਿੱਚ ਲੱਗਿਆ ਹੋਇਆ ਗੱਲਾ ਹੀ ਚੋਰੀ ਕਰ ਲਿਆ ਜਾਂਦਾ ਹੈ, ਜਿਸ ਦੇ ਵਿੱਚ 20 ਤੋਂ 25 ਹਜ਼ਾਰ ਦੀ ਰਾਸ਼ੀ ਦੱਸੀ ਜਾ ਰਹੀ ਹੈ। ਮੰਦਿਰ ਦੇ ਸੇਵਾਦਾਰ ਨੇ ਦੱਸਿਆ ਕਿ ਪਿੰਡ ਦੇ ਵਿੱਚ ਸ਼ੀਤਲਾ ਮਾਤਾ ਦਾ ਇਹ ਪ੍ਰਾਚੀਨ ਮੰਦਿਰ ਹੈ। ਮੰਦਿਰ ਵਿੱਚ ਹਰ ਸਾਲ ਭੰਡਾਰਾ ਕਰਵਾਇਆ ਜਾਂਦਾ ਹੈ। ਬੀਤੀ ਰਾਤ ਭੰਡਾਰੇ ਨੂੰ ਲੈ ਕੇ ਤਿਆਰੀਆਂ ਕੀਤੀਆਂ ਜਾ ਰਹੀਆਂ ਸਨ ਤੇ ਸਵੇਰੇ 5 ਵਜੇ ਪਤਾ ਲੱਗਦਾ ਹੈ ਕਿ ਮੰਦਿਰ ਦੇ ਵਿੱਚੋਂ ਚੋਰਾਂ ਨੇ ਪੈਸਿਆਂ ਵਾਲਾ ਗੱਲਾ ਹੀ ਚੋਰੀ ਕਰ ਲਿਆ, ਜਿਸ ਵਿੱਚ ਇੱਕ ਸਾਲ ਦੀ ਭਗਤਾਂ ਨੇ ਚੜਾਇਆ ਗਿਆ ਚੜਾਵਾ ਸੀ। ਦੱਸਦੀ ਕਿ ਉਹਨਾਂ ਇਹ ਵੀ ਕਿਹਾ ਕਿ ਇਸ ਦੇ ਵਿੱਚ 20 ਤੋਂ 25 ਹਜ਼ਾਰ ਰੁਪਏ ਸਨ, ਜਿਸ ਦੀ ਸੂਚਨਾ ਤੁਰੰਤ ਪਿੰਡ ਦੇ ਸਰਪੰਚ ਨੂੰ ਅਤੇ ਮਾਛੀਵਾੜਾ ਪੁਲਿਸ ਨੂੰ ਦਿੱਤੀ ਗਈ ਹੈ।
ਕਿਹੜਾ ਪਿੰਡ ਹੈ ਜੀ?
ਸਹਿਜੋ ਮਾਜਰਾ।
ਅੱਜ ਇਕੱਠ ਕੀਤਾ, ਕੀ ਕਰਨਾ ਹੈ?
ਇਕੱਠ ਗਿਆ ਜੀ, ਸਾਡੇ ਮਾਤਾ ਸੀਤਲਾ ਮਾਤਾ ਮੰਦਿਰ ਪ੍ਰਾਚੀਨ ਤੋਂ ਲੋਕ ਇੱਥੇ ਪੂਜਾ ਕਰਦੇ ਨੇ। ਕੱਲ੍ਹ ਨੂੰ ਭੰਡਾਰਾ ਕਰਨਾ ਸੀ, ਇਸੇ ਕਰਕੇ ਮੈਂ ਲਾਈਟਾਂ ਜਗਾਉਣ ਵਾਸਤੇ ਸ਼ਾਮੀ 5 ਵਜੇ ਲਾਈਟ ਜਗਾ ਕੇ ਜੋਤ ਲਾ ਕੇ ਘਰ ਚਲਿਆ ਗਿਆ। ਸਵੇਰੇ ਆ ਕੇ 5:15, 5:20 ਤੇ ਦੇਖਿਆ ਤਾਂ ਮੰਦਰ ਦਾ ਗੱਲਾ ਨਹੀਂ ਸੀ।
ਤੁਸੀਂ ਜਦੋਂ ਸਵੇਰੇ ਆ ਕੇ ਦੇਖਿਆ, ਕਿਸੇ ਨੂੰ ਸੂਚਿਤ ਕੀਤਾ ਜੀ?
ਹਾਂ, ਆਲੇ ਦੁਆਲੇ ਗੁਆਂਢੀਆਂ ਨੂੰ, ਜੋ ਵੀ ਗੁਆਂਢੀ ਸੀਗੇ ਸਾਡੇ ਪੰਚ ਸਾਹਿਬਾਨ, ਉਹਨਾਂ ਨੂੰ ਉਠਾ ਕੇ ਲਿਆਂਦਾ। ਆ ਕੇ ਦੇਖਿਆ ਤਾਂ ਵਾਕਈ ਗੱਲਾ ਹੈ ਨਹੀਂ ਸੀ।
ਰਿਪੋਰਟ ਲਿਖਾਤੀ ਹੈ?
ਹਾਂ, ਉਹਦੇ ਬਾਅਦ ਰਿਪੋਰਟ ਲਿਖਾਤੀ। ਸਰਪੰਚ ਸਾਹਿਬ ਦੇ ਕੋਲ ਜਾ ਕੇ ਅਸੀਂ ਬੇਨਤੀ ਕਰਕੇ ਜੋ ਵੀ ਸਾਨੂੰ ਉਹਨੇ ਦੱਸਿਆ ਸੀ, ਚੌਕੀ ਜਾ ਕੇ ਰਿਪੋਰਟ ਲਿਖਾਏ ਆ।
ਮੰਦਿਰ ਦੇ ਵਿੱਚ ਕੋਈ ਕੈਮਰੇ ਲੱਗੇ ਹੋਏ?
ਕੈਮਰਾ ਕੋਈ ਨਹੀਂ ਜੀ।
ਪ੍ਰਸ਼ਾਸਨ ਤੋਂ ਕੀ ਮੰਗ ਹੈ ਜੀ ਤੁਹਾਡੀ?
ਅਸੀਂ ਬੇਨਤੀ ਕਰਦੇ ਹਾਂ ਵੀ ਇਹੋ ਜਿਹੇ ਚੋਰਾਂ ਨੂੰ, ਚਾਹੇ ਕੋਈ ਨਸ਼ੇੜੀ ਹੈ, ਚਾਹੇ ਕੋਈ ਕਿਸੇ ਕਿਸਮ ਦੀ ਕਰਕੇ ਚੋਰੀ ਗੱਲਾ ਪੱਟ ਕੇ ਲੈ ਗਿਆ, ਬੇਨਤੀ ਕਰਦੇ ਹਾਂ ਵੀ ਇਹੋ ਜਿਹੇ ਚੋਰਾਂ ਨੂੰ ਫੜਿਆ ਜਾਵੇ।
ਵੀਰੇ, ਸਾਡਾ ਨਾ ਇੱਥੇ ਪ੍ਰਾਚੀਨ ਪਹਿਲੇ ਤੋਂ ਮੰਦਿਰ ਆ ਸਾਡਾ ਸਹਿਜੋ ਮਾਜਰਾ ਦੇ ਵਿੱਚ ਤੇ ਇਤਿਹਾਸਿਕ ਮੰਦਿਰ ਆ ਜੀ ਇੱਥੇ। ਅੱਜ ਮੁੱਦਾ ਇਹ ਚੱਕ ਹੋਇਆ ਜੀ, ਆਪਣੇ ਨਾ ਕੱਲ੍ਹ ਸੇਵਾਦਾਰ ਸਾਡੇ ਬਾਬਾ ਜੀ ਆਏ ਸੀਗੇ, ਆਪਾਂ ਲਾਈਟਾਂ ਲੂਟਾਂ ਲਵਾਈਆਂ ਜੀ ਉਰੇ ਤੇ ਭੰਡਾਰਾ ਸੀਗਾ ਸਾਡੇ ਤੇ ਭੰਡਾਰਾ ਸੀਗਾ ਤੇ ਕੱਲ੍ਹ 7 ਕੁ ਵਜੇ ਅਸੀਂ ਤਿਆਰੀ ਤੁਰੀ ਕਰਕੇ ਚੱਲ ਗਏ ਘਰੇ ਤੇ ਅੱਜ ਸਵੇਰੇ ਆ ਕੇ ਦੇਖਿਆ 5 ਕੁ ਵਜੇ ਤੇ ਗੱਲਾ ਪੱਟਿਆ ਹੋਇਆ ਸੀਗਾ ਜੀ।
ਸਵੇਰੇ ਸਾਜਰੇ ਕਿੰਨੇ ਆ ਕੇ ਦੇਖਿਆ?
ਬਾਬਾ ਜੀ ਨੇ ਦੇਖਿਆ ਜੀ ਸਾਡੇ।
ਕਿੰਨੇ ਕੁ ਪੈਸੇ ਹੋਣਗੇ ਗੱਲੇ 'ਤੇ?
ਤਕਰੀਬਨ ਜੀ 15 ਤੋਂ 20-25 ਹਜ਼ਾਰ ਹੈਗਾ ਸੀਗਾ ਜੀ। ਤੇ ਅਸੀਂ ਭੰਡਾਰੇ ਤੇ ਭੰਡਾਰਾ ਹੀ ਜਾਣੀ ਕਿ ਖੋਲ੍ਹ ਦਿੰਦੇ, ਸਾਲ ਤੋਂ ਬਾਅਦ ਹੀ ਮੰਦਾ ਖੋਲ੍ਹ ਦਿੰਦੇ ਜੀ ਗੱਲਾ।
ਕੋਈ ਮੰਦਿਰ ਦੇ ਵਿੱਚ ਕੈਮਰੇ ਲੱਗੇ ਹੋਏ?
ਨਹੀਂ ਬਾਬਾ ਜੀ, ਕੈਮਰੇ ਕੋਈ ਨਹੀਂ ਸੀਗਾ ਜੀ। ਕੈਮਰੇ ਦੀ ਹੁਣ ਤਿਆਰੀ ਚੱਲਦੀ ਸੀਗੀ। ਆਹ ਭੰਡਾਰੇ ਤੇ ਬਾਬੇ ਦੀ ਕਿਰਪਾ ਹੋ ਜਾਣੀ ਸੀ ਮਾਤਾ ਰਾਣੀ ਦੀ, ਤੇ ਕਹਿੰਦੇ ਸੀਗੇ ਵੀ ਲਵਾਉਣ ਨੂੰ।
ਜਿਹੜਾ ਗੱਲਾ ਖੋਲ੍ਹਦੇ, ਕਿੰਨੇ ਟਾਈਮ ਬਾਅਦ ਖੋਲ੍ਹਦੇ ਹੋ ਜੀ?
ਅਸੀਂ ਭੰਡਾਰਾ ਜਿਵੇਂ ਸਾਲ ਤੋਂ ਸਾਲ ਹੈ ਜੀ।
ਸਮਰਾਲੇ ਤੋਂ ਲਖਵਿੰਦਰ ਖੱਤਰੀ ਦੀ ਰਿਪੋਰਟ।